ਸ਼ਹੀਦ ਮਹਿੰਦਰ ਸਿੰਘ ਟਾਈਗਰ ਵੀਰ ਚੱਕਰ ਦੀ ਚੁਰੰਜਾਵੀਂ ਬਰਸੀ, ਸ਼ਹੀਦ ਜੋਗਾ ਸਿੰਘ ਲੈਫਟੀਨੈਂਟ ਸ਼ੌਰੀਆ ਚੱਕਰ ਦੀ ਸਤਾਈਵੀਂ ਬਰਸੀ ਤੇ ਸ਼ਹੀਦੀ ਟੂਰਨਾਮੈਂਟ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਬਹੁਤ ਵਧੀਆ ਪਿੰਡ ਦੇ ਸਾਥ ਦਿੰਦੇ ਆ, ਐਨ ਆਰ I ਭਰਾ ਦਿੰਦੇ ਮੇਰਾ ਸਾਥ ਬਹੁਤ ਵਧੀਆ। ਤੇ ਜਿੰਨੇ ਵੀ ਆਪਣੇ ਪਤਵੰਤੇ ਸੱਜਣ ਆ ਪਿੰਡ ਦੇ, ਐਤਕੀਂ ਵਾਲੀਬਾਲ ਦਾ ਟੂਰਨਾਮੈਂਟ ਪਹਿਲੀ ਵਾਰ ਕਰਾਇਆ ਸੀ ਤੇ ਸੀਪ ਦੀ ਬਾਜੀ ਪਹਿਲੀ ਵਾਰ ਲਵਾਈ ਆ, ਕੱਲ੍ਹ ਨੂੰ ਕੁੱਕੜ ਵੀ ਛੱਡਣਾ ਅਸੀਂ। ਤੇ ਸਾਡੇ ਸ਼ਹੀਦਾਂ ਦਾ ਪ੍ਰੋਗਰਾਮ ਇਹ ਸਾਂਝਾ ਪ੍ਰੋਗਰਾਮ ਹੈ, ਪਿੰਡ ਦਾ ਪ੍ਰੋਗਰਾਮ ਹੈ, ਸਾਰੇ ਭਰਾ ਸਾਥ ਦਿੰਦੇ ਆ। ਤਾਂ ਭਰਾ ਆਪਣਾ ਦੀਪਾ ਕੈਨੇਡਾ ਤੋਂ ਆਇਆ, ਸਾਲੋਂ ਪਿੰਡ ਆਇਆ ਦਾ, ਇੱਥੋਂ ਘੱਟੋ ਘੱਟ ਵੀਹ ਕੁ ਕਿਲੋ ਮਾਈਲ ਹੋਣਾ, ਪਰ ਫਿਰ ਵੀ ਹਰੇਕ ਸਾਲ ਸਾਥ ਦਿੰਦਾ ਇਹ। ਇਸ ਸਾਲ ਵੀ ਇਕੱਤੀ ਹਜ਼ਾਰ ਦਾ ਸਾਥ ਦਿੱਤਾ ਨੇ। ਹਰੇਕ ਸਾਲ ਐਨ ਆਰ I ਬਹੁਤ ਸਾਥ ਦਿੰਦੇ ਆ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਜਿੰਨੇ ਵੀ ਬਹੁਤ ਵਧੀਆ ਵਧੀਆ ਆਪਣੇ ਦਾ ਆਲੇ ਦੁਆਲੇ ਦੇ ਪਲੇਅਰ ਆ, ਹੁੰਮ ਹੁਮਾ ਕੇ ਇੱਥੇ ਪਹੁੰਚਦੇ ਆ। ਕਬੱਡੀ ਦਾ ਟੂਰਨਾਮੈਂਟ ਵੀ ਹੋ ਰਿਹਾ ਉੱਧਰ, ਇੱਧਰ ਤਾਸ਼ ਦੀ ਬਾਜੀ ਫਾਈਨਲ ਹੋ ਰਹੀ ਪਹਿਲੀ ਵਾਰ ਤੇ ਸਾਡਾ ਪਿੰਡ ਬਹੁਤ ਖੁਸ਼ ਆ ਤੇ ਲੰਗਰ ਦੀ ਸੇਵਾ ਬੁੱਗਿਆ ਪਰਿਵਾਰ ਵੱਲੋਂ ਆ ਤੇ ਬਹੁਤ ਵਧੀਆ ਕੰਮ ਚੱਲਦਾ ਜੀ। ਕਬੱਡੀ ਦਾ ਕੱਪ ਤਾਂ ਮੈਨੂੰ ਮੈਂ ਪੱਚ- ਮੈਨੂੰ ਤਾਂ ਮੈਂ ਮੈਂ ਤਾਂ ਵੀ ਪੱਚੀ ਕੁ ਸਾਲ ਤਾਂ ਮੈਨੂੰ ਹੋਆ ਕਰਾਉਂਦੇ ਨੂੰ ਨਾਲ ਹੋ ਕੇ ਬੰਦੇ ਸਾਰੇ ਪਿੰਡ ਦੇ ਸਹਿਯੋਗ ਨਾਲ, ਤੇ ਵਿੱਚੇ ਫੁੱਟਬਾਲ ਦਾ ਚੱਲਦਾ, ਮੇਨ ਸਾਡਾ ਫੁੱਟਬਾਲ ਦਾ, ਕਬੱਡੀ ਦਾ ਜਿਹਦਾ ਚੱਲਦਾ ਹਰੇਕ ਸਾਲ ਨਾਲ ਹੀ ਆ। ਤੇ ਹਾਂਜੀ, ਫੁੱਟਬਾਲ ਦਾ ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਈਆ ਆ ਤੇ ਦੂਜਾ ਇਨਾਮ ਆਪਣੇ ਇਕਾਹਠ ਹਜ਼ਾਰ ਰੁਪਈਆ। ਪਹਿਲਾ ਇਨਾਮ ਇਕਹੱਤਰ ਹਜ਼ਾਰ ਆਪਣੇ ਬੰਤ ਸਿੰਘ ਤੇ ਆਪਣੇ ਬੂਟਾ ਬਾਰੀਆ, ਗੋਕੀ ਬਾਰੀਆ ਤੇ ਨਾਲ ਆਪਣੇ ਹਰਨੇਕ ਸਿੰਘ ਨੇਕੀ ਯੂਕੇ ਤੋਂ, ਉਹਨਾਂ ਦਾ ਇਕਹੱਤਰ ਹਜ਼ਾਰ ਰੁਪਈਆ ਦਿੱਤਾ। ਤੇ ਦੂਜਾ ਇਨਾਮ ਆਪਣੇ ਗੋਗਾ, ਸਾਡਾ ਇੰਗਲੈਂਡ 'ਚ ਰਹਿੰਦਾ ਭਰਾ ਆਪਣਾ ਬੜਾ, ਉਹਦੇ ਡੈਡੀ ਦਾ ਨਾਮ ਨਿੰਮਾ ਪੰਚ ਆ, ਸਵਰਗਵਾਸੀ ਨਿੰਮਾ ਪੰਚ, ਉਹਦੇ ਪਰਿਵਾਰ ਨੂੰ ਮਿਲਿਆ ਇਕਾਹਠ ਹਜ਼ਾਰ ਰੁਪਈਆ। ਤੇ ਗਿਆਰਾਂ ਹਜ਼ਾਰ ਰੁਪਈਆ ਸਾਨੂੰ ਹੋਰ ਜਿੱਦਾਂ ਮਿਲਿਆ ਵੀ ਉਹ ਵੀ ਰਾਜੂ ਸਾਡਾ ਸਪੇਨ ਛੋਟਾ ਭਰਾ, ਉਹਨਾਂ ਨੇ ਦਿੱਤਾ। ਜਿਹੜੀ ਜੇਤੂਗੀ ਟੀਮ ਗਿਆਰਾਂ ਹਜ਼ਾਰ ਰੁਪਈਆ ਫੁੱਟਬਾਲ ਦੀ ਟੀਮ ਉਹਨਾਂ ਨੂੰ ਦੇਣਾ ਤੇ ਲੱਖ ਰੁਪਈਆ ਇਨਾਮ ਕਬੱਡੀ ਨੂੰ ਆ, ਇਕਹੱਤਰ ਹਜ਼ਾਰ ਰੁਪਈਆ ਸੈਕਿੰਡ ਨੂੰ ਆ। ਮੈਂ ਤਾਂ ਇਹੀ ਕਹਿੰਦਾ ਵੀ ਨਸ਼ੇ ਛੱਡੋ ਤੇ ਗੇਮ ਖੇਡੋ, ਮਜ਼ੇ ਲੁੱਟੋ ਆਪਣੇ ਕੋਲ। ਅਸੀਂ ਤਾਂ ਸਪੋਰਟ ਕਰਦੇ ਆ ਇਹਨਾਂ ਦੇ, ਪਰ ਸਾਰੇ ਬਹੁਤ ਵਧੀਆ ਸਹਿਯੋਗ ਦਿੰਦੇ ਆ, ਸਾਰੇ ਪੈਸਾ ਦਿੰਦੇ ਆ, ਪਤਾ ਨਹੀਂ ਕਿੱਦਾਂ ਮਿਹਨਤ ਕਰਦੇ, ਕਮਾਈ ਕਰਦੇ, ਆਪਣਾ ਨੌ ਚੋਂ ਪੈਸੇ ਦੇ ਰਹੇ ਆ ਸਾਰੇ। ਤੇ ਪਲੇਅਰਾਂ ਨੂੰ ਚਾਹੀਦਾ ਵੀ ਅਸੀਂ ਖੇਲੀਏ, ਵੱਧ ਤੋਂ ਵੱਧ ਗਰਾਊਂਡ 'ਚ ਆਓ, ਠੀਕ ਹੈ ਜੀ, ਤੇ ਨਸ਼ਿਆਂ ਨੂੰ ਮੁਕਤ ਹੋਵੋ।
ਮਾਮਲਾ ਕਿਹਦੇ ਕਿਵੇਂ ਕਿੱਦਾਂ ਹੋਣਾ ਆਹ ਪੁੱਤਰਾ, ਇਹ ਤੋਤੇ ਵਾਲਾ, ਉਹ ਮੋਗੇ ਦਾ ਏਰੀਆ, ਇਹ ਮੋਗੇ ਦੇ ਏਰੀਏ ਦੀ ਗੱਲ ਹੈ ਜਿਹੜੀ ਧਰਤੀ ਦੇ ਲਖਵਿੰਦਰ ਵਰਗੇ ਪੈਦਾ ਕੀਤੇ ਨੇ। ਬਹੁਤ ਤਕੜਾ ਧਾਵੀ ਜਿਹੜੇ ਟਿਕਾਣੇ ਅੱਗੇ ਪੈਦਾ ਕੀਤੇ ਹੈ, ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਹੈ। ਸਾਹਮਣੇ ਕਬੱਡੀ ਪਾਉਣ ਲਈ ਸਰਦਾਰ।
ਪਿੰਡ ਸਭ ਤੋਂ ਪਹਿਲਾਂ ਸ਼ਹੀਦਾਂ ਦੇ ਜਨਮ ਭੂਮੀ ਤੇ ਮੈਂ ਵਾਰ-ਵਾਰ ਪ੍ਰਣਾਮ ਕਰਦਾ ਹਾਂ। ਜਿਸ ਧਰਤੀ ਨੇ, ਜਿਸ ਪਿੰਡ ਨੇ ਇਹੋ ਜਿਹੇ ਯੋਧਾ ਪੈਦਾ ਕੀਤੇ, ਜਿਨ੍ਹਾਂ ਨੇ ਹਿੰਦ ਪਾਕਿਸਤਾਨ ਔਰ ਹਿੰਦੁਸਤਾਨ ਦੀ ਲੜਾਈ ਵਿੱਚ ਸੂਰਿਆ ਔਰ ਟਾਈਗਰ ਦਾ ਖਿਤਾਬ ਜਿੱਤਿਆ, ਵੀਰ ਚੱਕਰ, ਇਹਨਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਪ੍ਰਣਾਮ ਕਰਦਾ ਹਾਂ। ਹਰ ਸਾਲ ਹਰ ਸਾਲ ਪਿੰਡ ਥਲਾ ਵੱਲੋਂ ਗ੍ਰਾਮ ਪੰਚਾਇਤ ਗ੍ਰਾਮ ਪੰਚਾਇਤ ਬੜੀ ਧੂਮ-ਧਾਮ ਨਾਲ ਹਰੇਕ ਸਾਲ ਐਨ ਆਰ I ਦੀ ਸਹਾਇਤਾ ਦੇ ਨਾਲ ਟੂਰਨਾਮੈਂਟ ਕਰਾਉਂਦੀ ਹੈ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਜਿਵੇਂ ਪਿੰਡ ਥਲਾ ਵੱਲੋਂ ਹਰ ਸਾਲ ਕਬੱਡੀ ਗੇਮਾਂ, ਦੰਦਰਾਂ ਚੁੱਕੋ ਜਿਹੜੇ ਇੱਟਾਂ ਜਾਂ ਹੋਰ ਕਈ ਸਪੋਰਟਸ ਦੀਆਂ ਗੱਲਾਂ ਕਰਦੇ ਆ, ਇਹਨਾਂ ਤੋਂ ਸਾਡੇ ਨੌਜਵਾਨਾਂ ਨੂੰ ਸਿੱਖ ਲੈਣਾ ਚਾਹੀਦਾ। ਜਿਹੜੇ ਕਿ ਮਿਸਗਾਈਡ ਹੋ ਕੇ ਨਸ਼ੇ ਦੀ ਗਲਤ ਵਿੱਚ ਚਲੇ ਗਏ ਆ, ਉਹਨਾਂ ਨੂੰ ਵੀ ਇੱਥੋਂ ਪ੍ਰੇਰਨਾ ਮਿਲਦੀ ਆ ਕਿ ਹਰ ਸਾਲ ਸਾਡੇ ਵੀਰ, ਸਾਡੇ ਭਰਾ ਇੱਥੇ ਆ ਕੇ ਬੜੀਆਂ ਬੜੀਆਂ ਮੱਲਾਂ ਮਾਰਦੇ ਆ। ਪਹਿਲਾਂ ਦੀ ਕਬੱਡੀ ਤੇ ਅੱਜ ਦੀ ਕਬੱਡੀ ਵਿੱਚ, ਜਦ ਦਾ ਮੈਂ ਇਸ ਧਰ ਸ਼ਹੀਦਾਂ ਦੀ ਧਰਤੀ ਤੇ ਆਉਂਦਾ, ਸ਼ਹੀਦਾਂ ਦੇ ਪਿੰਡ ਆਉਂਦਾ, ਦਿਨ ਦੁੱਗਣੀ ਰਾਤ ਚੌਗਣੀ ਕਬੱਡੀ ਵਿੱਚ ਫਰਕ ਪਿਆ ਹੈ। ਅੱਜ ਜਿੱਦਾਂ ਨੌਜਵਾਨ ਕੈਨੇਡਾ, ਅਮਰੀਕਾ ਤੋਂ ਆਏ ਆ, ਇੰਗਲੈਂਡ ਤੋਂ ਆਏ ਆ, ਮੈਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਪ੍ਰੇਰਨਾ, ਜਿਹੜੇ ਆਮ ਪੇਂਡੂ ਲੋਕ ਆ, ਉਹ ਇਹਨਾਂ ਦੀ ਪ੍ਰੇਰਨਾ ਲੈ ਕੇ ਇਹਨਾਂ ਨੂੰ ਵੀ ਬਾਹਾਂ ਵਧਣ, ਕਬੱਡੀ ਦੇ ਮੈਚ ਵਿੱਚ ਆਉਣ। ਇਸ ਸ਼ਹੀਦਾਂ ਦੇ ਸ਼ਹੀਦਾਂ ਦਾ ਜੋ ਮਾਣ ਸਨਮਾਨ ਪ- ਥਲਾ ਪੰਚਾਇਤ ਵੱਲੋਂ ਤੇ ਐਨ ਆਰ I ਵੀਰਾਂ ਵੱਲੋਂ ਬੜਾ ਪਿੰਡ ਦੇ ਸਹਿਯੋਗੀਆਂ ਦੇ ਨਾਲ ਬੜਾ ਧੂਮ-ਧਾਮ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਨਾਲ ਦੀ ਨਾਲ ਇਹ ਤਿੰਨ ਦਿਨ ਟੂਰਨਾਮੈਂਟ ਚੱਲਦਾ, ਫੁੱਟਬਾਲ, ਕਬੱਡੀ ਤੇ ਜਿਵੇਂ ਪੁਰਾਣੀਆਂ ਬਾਲੀਵੁੱਡ, ਜੇ ਪੁਰਾਣੀਆਂ ਇੱਟਾਂ ਚੁੱਕ ਕੇ ਜਾਂ ਦੰਦਾਂ ਨਾਲ ਭਾਰ ਚੁੱਕਣਾ, ਇਹ ਸਾਰੀਆਂ ਗੇਮਾਂ ਜਿਹੜੀਆਂ ਨਾ, ਇਹ ਇੱਥੇ ਇਸ ਗਰਾਊਂਡ ਵਿੱਚ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ।
ਅਸੀਂ ਆਵਾਂਗੇ ਜ਼ਰੂਰ, ਪਿੰਡੋਂ ਲਹਿੰਦੇ ਵਾਲੇ ਪਾਸੇ ਮੇਰੀ ਨਹਿਰ ਵਗਦੀ, ਉਹ ਨਹਾਵਾਂਗੇ ਜ਼ਰੂਰ। ਹੱਥ ਵਿੱਚ ਬਹਿ ਕੇ ਸਾਡਿਆਂ ਨਾਲ ਤਾਸ ਕੁੱਟਾਂਗੇ, ਉਹ ਮੋਟਰ ਤੇ ਯਾਰਾਂ ਨਾਲ ਗੁੱਡੇ ਲੁੱਟਾਂਗੇ। ਸੰਧੂ ਟੀਮ ਦੇ ਥੋੜ ਤੇ ਮਾਰਗ ਦੀ ਕਲੀ ਛੱਡ ਕੇ ਖੇਤ ਵਾਹਾਂਗੇ ਜ਼ਰੂਰ। ਮੇਰੇ ਪਿੰਡ ਦੀ ਉਹ ਸੱਤ ਸਰਦਾਰ ਨੂੰ ਠੰਡਾ ਕਲਾਂ ਦੇ ਨੰਬਰ ਤੇ ਸਾਢੇ ਅਠਾਈ ਤੇ ਛੱਤੀ ਨੰਬਰ ਨੇ ਜਿਹੜੇ ਸ੍ਰੀ ਗੁਰੂ ਗੋਬਿੰਦ ਸਾਹਿਬ ਅਗਲੀ ਕਬੱਡੀ ਪਾਉਣਗੇ ਕਿ ਜਿਹੜੇ ਨਸ਼ੇ ਤੇ ਖਿੱਚ ਗਏ।
ਕਹਿੰਦਾ ਲੱਕ ਫੜਾਂਗੇ, ਕੋਈ ਕਹਿੰਦਾ ਧੌਣ ਮਾਰਾਂਗੇ, ਪਰ ਇੱਧਰ ਕਹਿੰਦਾ ਅੱਜ ਮੈਂ ਗਰਾਊਂਡ ਦੇ ਮੂਡ ਦੀ ਸੁਣੂਗਾ, ਨੰਬਰ ਲੈ ਕੇ ਮੁੜੂਗਾ। ਸਾਹਮਣੇ ਵੇਖਿਆ ਮਾਮਲਾ, ਆਓ ਕਹਿੰਦੇ ਪਾਸਲੇ ਵਾਲਾ ਨਿੱਕਾ ਬਾਕੀ ਬੜੇ ਪਿੰਡੀਆਂ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰਲੀ ਕਲੀ ਦੇ ਲੱਭੂ ਲੱਗ ਗਿਆ ਤੇ ਵੇਖਾਂਗੇ ਅਗਲੇ ਪਾਸੇ ਮਾਰਕੀਟ ਕਬੱਡੀ ਦਾ ਯਾਰ ਜਾਫੀ ਔਰ ਗੁਰਲਾਲ ਵਰਗੇ ਲੱਗੇ ਹੋਏ ਆ। ਚਾਰਾਂ ਦੇ ਵਿੱਚੋਂ ਮਾਮਲਾ ਕਿਹਦੇ ਨਾਲ ਕਿਵੇਂ ਕਿੱਦਾਂ ਹੋਣਾ। ਆਹ ਪੁੱਤਰਾ ਇਹ ਤੋਤੇ ਵਾਲਾ, ਉਹ ਮੋਗੇ ਦਾ ਏਰੀਆ, ਇਹ ਮੋਗੇ ਦੇ ਏਰੀਏ ਨੂੰ ਚੱਲ ਗਿਆ, ਜਿਹੜੀ ਧਰਤੀ ਦੇ ਰਵਿੰਦਰ ਵਰਗੇ ਪੈਦਾ ਕੀਤੇ ਨੇ, ਆਹ ਤਕੜਾ ਧਾਵੀ ਜਿਹੜੇ ਟਿਕਾਣੇ ਵਰਗੇ ਪੈਦਾ ਕੀਤੇ ਆ। ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਹੈ। ਸਾਹਮਣੇ ਕਬੱਡੀ ਪਾਉਣ ਲਈ ਹਰਪਾਲ ਅੱਗੇ ਵੱਲ ਵਧਦਾ ਹੋਇਆ, ਟੱਕਰ ਹੈਪੀਆਂ ਪਈ ਹੋਈ ਹੈ, ਬਾਟੋ ਪਾਰ ਕਰਕੇ ਨੰਬਰ ਆਪਣੀ ਟੀਮ ਵਿੱਚ।
ਵਰ ਗਿਆ, ਦਿਲਬਰ ਵਰ ਗਿਆ, ਲੱਭੂ ਵਰ ਗਿਆ, ਨਾਲ ਗਗਨ ਵਰਗੇ ਚਾਰ ਹੈ। ਹੁਣ ਦੇਖਾਂਗੇ ਚਾਰਾਂ ਤੋਂ ਕਿਹੜਾ ਗੱਭਰੂ ਦੋ ਹੱਥ ਕਰੇਗਾ। ਤਰੀਫੇ ਵਾਲਾ ਵੀ ਅੱਜ ਬਤੌਰ ਅਫੀਸਰ ਵੱਡੀਆਂ ਸੇਵਾ ਨੇ ਮੁਬਾਰਕ ਵਾਲੇ ਦੀ ਸਾਲ ਨਿਊਜ਼ੀਲੈਂਡ ਦੀ ਧਰਤੀ ਦੀ ਸ਼ੈਰ ਕਰਾਇਆ। ਤਰੀਫੇ ਵਾਲਾ ਵੀਰ ਉਹ ਕਰਦਾ ਹੋਇਆ ਫੈਸਲੇ, ਦੇਖਾਂਗੇ ਲੱਗਦਾ ਹੈ ਜਫਾ। ਆਓ ਸਾਹਮਣੇ ਕਿਹੜੇ ਗੋਲ ਦੇ ਚੀਮਾ ਸਾਹਿਬ ਹੈ ਆ, ਤਰਲੋਕ ਸਿੰਘ ਦੀ ਮੱਲੀ ਸਾਹਿਬ ਆਸਟ੍ਰੇਲੀਆ ਵਿੱਚ ਕੈਨੇਡਾ ਦੇ ਬੱਲੇ ਬੱਲੇ। ਕੱਲ ਇਕੱਤੀ ਐਨੀਵਰਸਰੀ ਮੁਬਾਰਕਬਾਦ ਨਾਲ ਸਾਹਮਣੇ ਦੇਖਾਂਗੇ ਆਹ ਤੇ ਕਾਪਾ ਆਸਲੇ ਵਾਲਾ ਤੇ ਦੂਸਰੇ ਬੰਨੇ ਵੱਲੀ ਲਾਲ ਬਾਈ ਪਿੰਡ ਦੀ ਪਈ ਹੋਈ ਰੇਡ ਉੱਪਰ ਫੜਿਆ ਗੁੱਟ ਐਨ ਕੀਤੇ ਚੱਕੇ ਆਮ ਬਾਹਰ ਚੋਬਰਾ ਨਿੱਕਾ ਜਿਹਾ
ਪਿਆਰ ਹੈ ਬਰਾਬਰ ਦੇ ਨੂੰ ਪਿਆਰ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਅਨਮੋਲ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਲੰਬੇ ਵਰਗੇ ਖੜੇ ਆ। ਆਹ ਕਹਿੰਦੇ ਦਿਲ ਬੜਾ
ਹੋਵੇਗਾ ਸਾਰੇ ਭਰਾਵਾਂ ਵੱਲੋਂ। ਜੇ ਤੂੰ ਤੀਜਾ ਜਫਾ ਲਾ ਗਿਆ, ਗੋਲ ਆ ਗਿਆ, ਇੱਕ ਬਾਕੀ ਹੈ ਆ ਜੱਗੀ ਪਾਲ ਨਾਲ ਟੀਮ ਜਿਹੜਾ ਸਾਡੇ ਰੰਗਲੇ ਪੰਜਾਬ ਦਾ। ਔਰ ਵੇਖੀਏ ਚਾਰ ਜੱਫੇ ਦੇ ਗਗਨ ਵਰਗੇ ਬਿਲਕੁਲ ਤਿਆਰ। ਹੁਣ ਵੇਖਾਂਗੇ ਹੋ ਗਿਆ ਦਿਲਬਰ ਸਾਹਮਣੇ ਆ ਮਲੇਰਕੋਟਲੇ ਵਾਲਾ ਵੱਜੀ ਹੋਈ ਧੌਣ।
ਤਾਂ ਦੂਜੇ ਪਾਸੇ ਬੜੇ ਪਿੰਡੀ ਜਾਂਦਾ ਤੁਹਾਡੇ ਸਾਹਮਣੇ ਮੇਰੇ ਵੀਰੋ ਆ ਅੱਗੇ ਅੱਗੇ ਵੱਲ ਵਧਦਾ ਹੋਇਆ ਮਾਮਲਾ ਇੱਕ ਪਾਸੇ ਕਰਨਾ ਤੇ ਦੂਜੇ ਪਾਸੇ ਅੱਗੇ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਕਹਿੰਦਾ ਜੀ ਵਿੱਕੇ ਪਾਸ ਲੈ ਕੇ ਤਿੰਨ ਜੱਫੇ ਹੋ ਗਿਆ ਤੇ ਨਾਲ ਹੀ ਛੱਡੋ ਮੈਨੇ ਹਜ਼ਾਰ ਕੱਢ ਕੇ ਦੇਤਾ। ਮੰਜਾ ਕੈਨੇਡਾ, ਦਿਲਪ੍ਰੀਤ ਨਿਊਜ਼ੀਲੈਂਡ, ਸਤਵੀਰ ਅਮਰੀਕਾ, ਨਾਲ ਰੋਬੀ ਕੈਨੇਡਾ ਤੇ ਨਾਲ ਜੀਤਾ ਅਮਰੀਕਾ ਦਾ ਭਰਾ ਵੱਲੋਂ ਇੱਕ ਹਜ਼ਾਰ ਜਿਹੜਾ ਦੂਜੇ ਲਈ ਪੌਦਾ ਕਰ ਦਿੱਤਾ ਤੇ ਸਾਹਮਣੇ ਭਾਜੀ ਮੰਗਰ ਪਾ ਰੇਡ।
ਤੇ ਉਰੇ ਪਾਸੇ ਮਾਰਕੀਟ ਕਬੱਡੀ ਦਾ ਗੁਰਲਾਲ ਖੜਾ ਹੈ। ਹੁਣ ਵੇਖਾਂਗੇ ਜਾਉਣ ਦੀ ਧਰਤੀ ਦਾ, ਪਰ ਮੈਂ ਮੁਕਾਬਲਾ ਸਖਤ ਹੈ। ਇੱਕ ਪਾਸੇ ਕਰਨ ਮੱਤੇ ਵਾਲਾ ਧੌਣ ਮਾਰ ਕੇ ਫੜਨ ਦੀ ਕੋਸ਼ਿਸ਼ ਕਰਦਾ।
ਫਾਸਲੇ ਵਾਲਾ ਲਗਾਤਾਰ ਕਿਹੜੇ ਵੀ ਤਿੰਨ ਜੱਫੇ ਲਾ ਕੇ ਬੱਲੇ ਬੱਲੇ ਕਰਵਾ ਗਿਆ। ਨਿੱਕਾ ਫੇਰ ਸੱਟ ਜਾ ਗਿਆ ਸੱਤੂ ਸ਼ੇਰ ਪੰਡੋਰੇ ਦੀ ਧਰਤੀ ਦਾ। ਹਾਫ ਸਮੇਂ ਤੋਂ ਬਾਅਦ ਕਾਫੀ ਫਰਕ ਸੀਗਾ, ਪਰ ਮੁੰਡਿਆਂ ਨੇ ਲਗਾਤਾਰ ਜੱਫੇ ਲਾ ਲਾ ਕੇ ਐਨ ਮੈਚ ਸਮੇਂ ਤੋਂ ਮੇਰੇ ਵੀਰੋ ਇਹਨਾਂ ਖੇਡ ਬੱਲੇ ਬੱਲੇ ਕਰਵਾਉਂਦਾ ਆ ਰਿਹਾ ਹੈ। ਜਿਹੜੇ ਮੁਕਤਸਰ ਤੋਂ ਚੱਲ ਗਿਆ ਗੱਭਰੂ, ਇਹ ਆ ਰੰਮੀ ਲਾਲ ਬਾਈ ਦੀ ਧਰਤੀ ਦਾ, ਆਪਣੀ ਟੀਮ ਲਈ ਸ਼ਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ। ਔਰ ਅਗਲੀ ਰੇਡ ਪਾਉਣ ਲਈ ਅਨਮੋਲ ਟੇਕਿਆ ਧਰਤੀ ਨਾਲੋਂ ਮੱਥਾ ਤੇ ਮੱਥਾ ਟੇਕਿਆ, ਤਾਹੀ ਨੇ ਹੱਥ ਜੋੜੇ। ਆਹ ਲੱਗਿਆ ਰੱਬ ਨੂੰ ਧਿਆਨ ਲੋਕੋ, ਮਾਰੋ ਤਾੜੀਆਂ, ਸ਼ੇਰ ਨੂੰ ਦੋ ਥਾਪੀ, ਤਾਹੀ ਚੱਲਿਆ ਕਬੱਡੀਆਂ ਪਾਉਣ ਲੋਕੋ। ਲਓ ਪਈ ਹੋਈ ਅਨਮੋਲ ਦੀ ਰੇਡ, ਚਾਰ ਜਾਫੇ ਦੇ ਵਿੱਚੋਂ ਜਨਵਰੀ ਤੋਂ ਪੈਣ ਵਾਲਾ ਹੋ ਗਿਆ ਸਾਹਮਣੇ, ਬੱਜੀ ਹੋਈ ਧੌਣ, ਹਰਿਆ ਗੁੱਟ ਦੇ ਥਾਵੇਂ ਹੋਏ ਬਾਕੀ ਕੈਂਚੀ ਬਲੇ ਮਿੱਤਰੋ, ਉੱਡੀ ਨਾ ਮਿੱਟੀ ਦੀ ਧੂੜ ਹੰਗਾ ਤੇ ਵੀਰ ਦਰਮਿਆਨ ਪਾਉਂਦੀ ਹੋਈ ਲੱਗੇ। ਵਾਹ ਹੋ ਗੱਭਰੂਆ, ਬੱਲੇ ਹੋ ਗੱਭਰੂਆ।
ਨਹੀਂ ਨਿਸ਼ਾਨ।
ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਅਸ਼ੋਕ ਕੁਮਾਰ ਸੋਨੀ ਜੀ, ਉਹਨਾਂ ਵੱਲੋਂ ਇੱਕ ਲੱਖ ਇੱਕੀ ਹਜ਼ਾਰ ਦਾ ਵੱਡਾ ਯੋਗਦਾਨ ਹੈ। ਨਾਲ ਕਹਿੰਦੇ ਕੇਂਦਰ ਹੀਰਾ ਕੈਨੇਡਾ, ਬਲਵੰਤ ਸਿੰਘ ਜੀ ਯੂਕੇ, ਹੀਰਾ ਪਰਿਵਾਰ ਵੱਲੋਂ ਇੱਕ ਲੱਖ ਰੁਪਏ ਹੈ। ਧੰਨਵਾਦ ਦਾ ਕਬੱਡੀ ਦਾ ਪਹਿਲਾ ਪ੍ਰਾਈਜ਼, ਸੈਕੰਡ ਪ੍ਰਾਈਜ਼ ਮੰਗਾ ਕੈਨੇਡਾ, ਦਿਲਪ੍ਰੀਤ ਨਿਊਜ਼ੀਲੈਂਡ, ਸਤਵੀਰ ਘੁੱਗੀ ਅਮਰੀਕਾ, ਰੌਬੀ ਕੈਨੇਡਾ ਦੇ ਨਾਲ ਗੀਤਾ ਅਮਰੀਕਾ। ਇਹਨਾਂ ਭਰਾਵਾਂ ਦੇ ਵੱਲੋਂ ਵੱਡੇ ਸਤਿਕਾਰ ਨੇ ਤੇ ਇਹਨਾਂ ਖਿਡਾਰੀਆਂ ਨੂੰ ਵੱਡਾ ਮਾਣ ਤੇ ਸਤਿਕਾਰ ਜਿਹੜੇ ਦੇ ਰਹੇ ਸਾਡੇ ਚਿਹਰੇ, ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਹੈ ਜਿੱਥੇ ਫੁੱਟਬਾਲ ਦਾ ਪਹਿਲਾ ਪ੍ਰਾਈਜ਼ ਬਹੁਤ ਵੱਡੇ ਸਤਿਕਾਰ ਦਾ ਧੰਨਵਾਦ ਕੀਤਾ ਜਾ ਰਿਹਾ ਹੈ, ਜਿੱਥੇ ਬੂਟਾ ਮਾਰੀਆ ਜੀ, ਗੋਪੀ ਮਾਰੀਆ ਜੀ ਬਹਿਰੀਨ, ਬੰਤ ਭਾਜੀ ਨੇਕੀ ਯੂਕੇ, ਇਹਨਾਂ ਦਾ ਪਰਿਵਾਰ ਗੈਵੀ ਲਿੱਦੜ, ਹੈਰੀ ਲਿੱਦੜ, ਮਨਿੰਦਰ ਲਿੱਦੜ ਤੇ ਰੂਪਲ ਲਿੱਦੜ, ਉਹਨਾਂ ਦੇ ਪਰਿਵਾਰ ਵੱਲੋਂ ਵੱਡੇ ਸਤਿਕਾਰ ਨੇ। ਫੁੱਟਬਾਲ ਦਾ ਸੈਕੰਡ ਪ੍ਰਾਈਜ਼ ਸਰਬਜੀਤ ਸਿੰਘ ਸਨ ਦਲਜੀਤ ਸਿੰਘ ਜੀ, ਸਨ ਸਵਰਗੀ ਸਿੰਘ ਨਿਰਮਲ ਸਿੰਘ ਜੀ ਪੰਜ ਸਾਲ, ਜਿਨ੍ਹਾਂ ਦੇ ਪਰਿਵਾਰ।
ਲੱਗਦਾ ਦੋਨਾਂ ਟੀਮਾਂ ਵਿਚਕਾਰ ਹਾਫ ਹੋ ਚੁੱਕਾ ਹੈ। ਇਸ ਮੈਚ ਤੋਂ ਬਾਅਦ ਚੌਥੀਆਂ ਦੋਨੋਂ ਟੀਮਾਂ, ਚੌਥੇ ਮੈਚ ਦੀਆਂ ਦੋਨੋਂ ਟੀਮਾਂ, ਉਹ ਵੀ ਜਲਦੀ ਤੋਂ ਜਲਦੀ ਮੇਰੇ ਲਈ ਤਿਆਰ ਬਰ ਤਿਆਰ ਹੋ ਜਾਓ। ਤੇ ਮਾਈ ਤੇ ਮੇਰਾ ਵੀਰ ਹੈ ਅੱਜ ਜੱਸਾ ਵੀ ਕਹਿੰਦੇ ਫੁੱਲ ਕਬੱਡੀ ਖਿਡਾਰੀਆਂ ਨੂੰ ਹੱਲਾਸ਼ੇਰੀ ਦੇਵੇਗਾ। ਸੋ ਤੇਜ਼ ਪਿੰਡ ਦਾ ਸਾਡਾ ਗੁਆਂਢੀ ਪਿੰਡ ਹੈ, ਸ਼ਾਂਤੀ ਵਾਸਤੇ ਹਰ ਸਾਲ ਵੱਡਾ ਛਿੰਝ ਮੇਲਾ ਵੀ ਕਰਾਇਆ ਜਾਂਦਾ।
ਬਹੁਤ ਤਕੜਾ ਮੁਕਾਬਲਾ ਹੋ ਰਿਹਾ ਸੀਟ ਦਾ। ਤਿੰਨ ਘੰਟੇ ਹੋ ਗਏ, ਸਵੇਰ ਦੀਆਂ ਲੱਗੀਆਂ ਆ, ਸਵੇਰੇ ਸੱਤ ਵਜੇ ਦੀਆਂ ਲੱਗੀਆਂ, ਸੱਤ ਵੱਜ ਗਏ।
ਗਿਆ ਉਹਦਾ।
ਹੋਰ ਲੈਣਾ ਸੀ।
ਇਹ ਨੌ ਵਜੇ ਜਾ ਕੇ ਮਿਹਨਤ ਨਾਲ ਲੈਣਾ ਇਹ।
ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ, ਮਹਾਨ ਸ਼ਖਸੀਅਤ, ਮੈਂਬਰ ਰਾਜ ਸਭਾ, ਇਹ ਉਸ ਨਗਰ ਦਾ ਗੱਭਰੂ ਆਪ ਜੱਫਾ ਬੱਲੇ ਬੱਲੇ ਕਰਵਾ ਗਿਆ। ਆ ਜਾਂਦਾ। ਅਗਲੀ ਰੇਡ ਸਾਹਮਣੇ ਦੇਖਾਂਗੇ, ਖੇਡ ਮੈਦਾਨ 'ਚ ਪੈਂਦੀ ਹੋਈ ਹੈ। ਚਾਰ ਜਾਫੀ ਦਾ ਪੰਜਵੇਂ ਦੀ ਧਰਤੀ ਦਾ ਫਿੱਕੀ ਮੇਰੇ ਮਿੱਤਰੋ, ਮੰਨਿਆ ਪ੍ਰਮੰਨਿਆ ਜਾਫੀ।